ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆਂ। ਆਪਾਂ ਅੱਜ ਪਟਾਈ ਜਾਂਦੇ ਛਟੀਆਂ। ਨਰਮਾ ਚੁਗਤਾ ਸੀਗਾ ਦੂਜੀ ਵਾਰ ਦਾ ਤੇ ਛਟੀਆਂ ਪਟਾਈ ਜਾਂਦੇ ਆ। ਲੱਗ ਰਿਹਾ ਬੰਦੇ ਪੱਟਣ ਤੇ ਟਰੈਕਟਰ ਟਰਾਲੀ ਵੀ ਆਈ ਜਾਂਦਾ। ਤੇ ਦੂਆ ਦਾ ਲਦਾਉਣੇ ਆ ਛਟੀਆਂ। ਆਹ ਕਿੱਲਾ ਤਾਂ ਵੈਸੇ ਪੱਟ ਤਾਂ, ਇੱਕ ਕਿਆਰਾ ਰਹਿ ਗਿਆ। ਫਿਰ ਪਰਾਂ ਠੇਕੇ ਵਾਲੇ ਚੋਂ ਲਿਆਉਣੀਆਂ ਦੋ ਟਰਾਲੀਆਂ, ਉੱਥੋਂ ਹੋਣਗੀਆਂ, ਇੱਕ ਇੱਥੋਂ ਭਰੂ, ਤਿੰਨ ਵਾਧੂ ਆ, ਮੁੱਕਦੀਆਂ ਨਹੀਂ। ਛਟੀਆਂ ਕਰਕੇ ਨਰਮਾ ਬੀਜਣਾ ਪੈਂਦਾ ਇੱਕ ਦੋ ਕਿੱਲੇ। ਆ ਰਹਿ ਗਿਆ ਇੱਕ ਕਿਆਰਾ, ਇਧਰ ਪੱਟਤੀਆਂ। ਕ੍ਰਿਸ਼ਨ ਹੋਰੀ ਲੱਗ ਰਹੇ ਹੈਗੇ, ਕ੍ਰਿਸ਼ਨ, ਮੋਨੂ, ਸਪਰੇਅ ਵਾਲੇ ਬੰਦੇ ਜਿਹੜੇ ਆਪਣੇ ਸਪਰੇਅ ਕਰਦੇ ਹੁੰਦੇ ਆ। ਕੋਈ ਕੰਮ ਛੱਡਦੇ ਨਹੀਂ ਇਹ ਬੰਦੇ, ਸਪਰੇਅ ਵੀ ਕਰਦੇ ਆ ਤੇ ਛਟੀਆਂ ਵੀ ਪੱਟਦੇ ਆ ਨਾ। ਕਿੱਧਰ ਲੁਕੇ ਬੈਠੇ ਹੋਏ? ਲੈ ਵਲੌਗ ਸਟਾਰਟ ਕਰਤਾ ਓਏ ਮੋਨੂ, ਵਲੌਗ ਸਟਾਰਟ ਕਰਤਾ। ਉਹ ਫਿਰਦਾ ਕ੍ਰਿਸ਼ਨ। ਛੱਡਿਓ ਨਾ ਕੋਈ ਕੰਮ। ਇਹ ਸਾਰਾ ਹੀ ਕੰਮ ਕਰ ਲੈਂਦੇ ਆ। ਕਦੇ ਢੋਲੀਆਂ ਚੱਕੀ ਫਿਰਦੇ ਹੁੰਦੇ ਆ, ਭਾਵੇਂ ਗੰਦੀਆਂ ਜਿਹੀਆਂ ਢੋਲੀਆਂ, ਭਾਵੇਂ ਅਗਰੀ ਦਾ ਪੈਸਾ ਕੁੱਟ ਜਾਂਦੇ ਆ। ਸਾਡੇ ਕੋਲ ਨਵੀਂ ਵੀ ਨਹੀਂ ਚੱਲਦੀ, ਇਹਨਾਂ ਕੋਲੇ ਕਬਾੜ ਜੀਆਂ ਢੋਲੀਆਂ ਫਰਾਟੇ ਮਾਰਦੀਆਂ। ਆਹ ਦੇਖੋ, ਉਹੀ ਬੰਦਾ ਨਾ, ਪਛਾਣੋ, ਇੱਕ ਉਹ ਲੱਗ ਰਿਹਾ। ਚਲੋ ਮਿਲਦੇ ਆ, ਟਰਾਲੀ ਵੀ ਆਈ ਜਾਂਦੀ ਆ। ਵੀ ਆਪਾਂ ਰੂੜੀ ਸਾਈਡ ਤੇ ਕਰਾਈ ਜਾਂਦੇ ਆ, ਛਟੀਆਂ ਟਰਾਲੀ ਲਾਵਾਂਗੇ ਇੱਕ ਇੱਥੇ, ਫਿਰ ਘਰੇ ਲਿਜਾਣੀਆਂ ਸੌਖੀਆਂ ਹੋ ਜਾਂਦੀਆਂ ਛਟੀਆਂ ਨੇੜਿਓਂ। ਪੰਕਜ ਸਿੱਟੀ ਜਾਂਦਾ। ਬਾਅਦ ਚ ਜਦੋਂ ਵਾਹਣ ਵਿਹਲਾ ਹੋ ਗਿਆ ਤਾਂ ਐਤਕੀ ਵਾਲੇ ਗੇੜੇ ਚੱਕ ਲਾਂਗੇ, ਨਹੀਂ ਅਗਲੇ ਗੇੜੇ ਇਕੱਠੀ ਚੱਕ ਲਾਂਗੇ। ਲੱਗ ਰਿਹਾ। ਪਰਾਂ ਟਰਾਲੀ ਸਿੱਟਣੀ ਆ। ਉਹ ਖੜਾ ਮਿਸਤਰੀ ਤਾਂ। ਹਾਂ। ਲਓ ਵੀ ਆਹ ਦੇਖੋ ਹਾਲ ਮਸ਼ੀਨ ਵਾਲੇ ਦੇ। ਗੁਰਪ੍ਰੀਤ ਮੰਡਕੇ ਵਾਲਾ ਜਿਹੜਾ ਉਹਨੇ ਵੱਢਿਆ ਤੇ ਹਾਲ ਦੇਖੋ ਝੋਨਾ ਕਿਵੇਂ, ਜਿਵੇਂ ਫੱਕ ਨਹੀਂ ਬੀਜੀ ਹੁੰਦੀ, ਉਹ ਪਰਲੇ 'ਚ ਦੇਖੋ, ਉਹ ਅੱਧੇ ਕਿੱਲੇ 'ਚ ਜਿਵੇਂ ਆਪਣੇ ਪਨੀਰੀ ਬੀਜੀ ਹੁੰਦੀ ਆ ਨਾ, ਐਂ ਕਰ ਰੱਖਿਆ ਗਾ। 3 ਕਿੱਲੋ ਮਰਲੇ ਦਾ ਵੀ ਡਿੱਗਿਆ ਗਾ, 3 ਕਿੱਲੋ ਮਰਲੇ ਦਾ ਇੰਨਾ ਨੁਕਸਾਨ ਕਰਿਆ ਗਾ। ਆਪਾਂ ਇੱਥੇ ਛਟੀਆਂ ਪੱਟਣ ਆਏ ਸੀ ਤੇ ਹੁਣ ਇੱਕ ਆਕੜ ਦਾ ਹੋਰ ਆ ਫੋਨ ਤੇ।
ਆ ਕੇ ਪੈਸੇ ਨੱਪਣੇ ਆ, ਕਹਿੰਦਾ ਅਸੀਂ ਤਾਂ ਨੱਪ ਕੇ ਕੀ ਕਰਨੇ ਆ। ਮੈਂ ਕਿਹਾ ਆਹ ਦੇਖੋ ਸਾਰੇ ਧੁਰ ਤਾਂ ਹੀ ਇਹ ਚ ਹਜੇ, ਕਿਉਂ ਮਗਰੋਂ ਪਾਣੀ ਲੱਗਿਆ ਘੱਟ ਉੱਗਿਆ, ਉਹ ਪਹਿਲਾਂ ਦਾ ਲੱਗਿਆ ਪਾਣੀ ਉਹ ਚ ਵਾਲਾ ਉੱਗਿਆ ਉਹਦੇ। ਚੱਲਦੇ ਆਪਾਂ ਚਾਹ ਲੈ ਕੇ ਆਉਣਾ, ਇੱਧਰ ਛਟੀਆਂ ਪੱਟੀ ਜਾਂਦੇ ਆ ਤੇ ਚਾਹ ਲਿਆਉਣੇ ਆ ਜਾ ਕੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸ਼ਾਮ ਦਾ ਟਾਈਮ ਆ। ਆਪਾਂ ਕੱਲ ਛਟੀਆਂ ਪੱਟਤੀਆਂ ਸੀ ਤੇ ਹੁਣ ਛਟੀਆਂ ਵਾਲਾ ਜਿਹੜੇ ਪੱਟੀਆਂ ਉਹ ਵਾਹੁਣੇ ਆ ਤਵੀਆਂ ਨਾਲ ਦੋ ਵਾਰਾਂ। ਮੈਂ ਤੇ ਏਕਮ ਆਇਆ ਨਾਲ ਲੱਗਦੇ ਆ ਆਪਾਂ ਵਾਹੁਣ। ਕੇਰਾਂ ਚੌਥੇ ਸਾਲ ਚ ਪਾਈਆਂ ਗਈਆਂ, 1, 2, 3, ਚੌਥੇ ਸਾਲ ਚ ਆ। ਤੇ ਘੱਟ ਲੱਗਦੀਆਂ ਹੋਈਆਂ ਤਾਂ ਸਾਲ ਹੋਰ ਛੱਡ ਲਾਂਗੇ, ਦੇਖਦੇ ਆ ਕਿੰਨਾ ਕਰੜਾ ਗਾ। ਦੋ ਵਾਰਾਂ ਵਾਹ ਦਾਂਗੇ ਕੇਰਾਂ ਕਿਆਰੇ ਲੋਟ ਕੇਰਾਂ ਟੇਢਾ, ਫੇਰ ਮਾਰ ਕੇ ਸੁਹਾਗਾ ਪਾ ਦਾਂਗੇ ਵੱਟਾਂ, ਹੋ ਜੂ ਰੌਣੀ ਇਹਦੀ। ਕਰਦੇ ਆ ਰੱਬ ਦਾ ਨਾਂ ਲੈ ਕੇ ਸ਼ੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੱਲਦੇ ਆ ਬਈ। ਇੰਨੀਆਂ ਇੰਨੀਆਂ ਕੁ ਲੱਗਦੀਆਂ। ਚਲੋ ਵਾਹ ਕੇ ਫੇਰ ਮਿਲਦੇ ਆ, ਏਕਮ ਤੋਂ ਲਵਾਉਣੇ ਅੱਗ ਉਹ ਢੇਰੀਆਂ ਜਿਹੀਆਂ ਨੂੰ, ਫੇਰ ਮਿਲਦੇ ਆ ਵਾਹ ਕੇ। ਲਓ ਵੀ ਕਹਿਰ ਲਾਤੀ ਆਪਾਂ, ਹੁਣ ਲਾਉਣੇ ਆ ਦੂਰ ਤਵੀਆਂ ਦੀ, ਕੇਰਾਂ ਵਾਹਤਾ ਚੌਥੇ ਛੱਲ 'ਚ ਛੱਡ ਕੇ। ਤੇ ਹੁਣ ਲਾਉਣੇ ਆਪਾਂ ਦੂਰ ਆ 14 ਤਵੀਆਂ ਆਪਣੇ ਕੋਲੇ ਛੋਟੀਆਂ ਹੰਡਿਆਏ ਵਾਲੀਆਂ ਆ। ਵਾਹਣ ਤਾਂ ਵਧੀਆ ਬਣਾ ਦਿੰਦੀਆਂ ਸੁੱਕਾ ਤਾਂ, ਗਿੱਲੇ 'ਚ ਖਾਲੀ ਵਾਲੀ ਪਾਉਂਦੀਆਂ, ਲੱਗਦੀਆਂ ਤਾਂ ਗਿੱਲੇ 'ਚ ਬਹੁਤ, ਪਰ ਖਾਲੀ ਜ਼ਿਆਦਾ ਪਾਉਂਦੀਆਂ, ਹਲ ਮਾਰਨੇ ਪੈਂਦੇ ਆ। ਸੁੱਕੇ ਤਾਂ ਹੁਣ ਸਿੱਧਾ ਸੁਹਾਗਾ ਲੱਗ ਜੂ ਦੋ ਵਾਰਾਂ ਮਾਰ ਕੇ। ਤੜਕੇ ਲਾ ਕੇ ਸੁਹਾਗਾ ਤੇ ਵੱਟਾਂ ਪਾ ਦਾਂਗੇ, ਜੇ ਇੱਥੇ ਪਿਆ ਹੋਇਆ ਤਾਂ ਹੁਣੀ ਮਾਰ ਦਾਂਗੇ, ਨਹੀਂ ਤੜਕੇ ਮਾਰ
ਪਿਆ।
ਦੇਖਦੇ ਆ। ਚਲੋ ਹੁਣ ਦੂਰ ਲਾ ਕੇ ਮਿਲਦੇ ਆ, ਏਕਮ ਵੀ ਨਾਲ ਬੈਠਾ ਮੇਰੇ। ਉਹ ਵੀ ਆਪਾਂ ਦੂਰ ਲਾਤੀ, ਦੂਰ ਕੀ ਤੀਰ ਹੀ ਲਾਤੀ, ਤਿੰਨ ਵਾਰਾਂ ਵਾਹਤਾ। ਤੇ ਹੁਣ ਏਕਮ ਵਾਹੁਣ ਲੱਗ ਰਿਹਾ ਥੱਲੇ ਆ ਜੌਂ ਬੀਜਣੀ ਆ ਜਿਹੜੇ ਚ ਜਮਾਰ ਤੇ ਬਾਜਰੇ ਵਾਲਾ ਥਾਂ ਸੀ ਤੇ ਏਕਮ ਵਾਹੁਣ ਲੱਗ ਰਿਹਾ, ਕਰ ਦੋ ਗੌਰ ਕਰ ਰੱਖੀ ਆ। ਆਪਾਂ ਤਿੰਨ ਵਾਰਾਂ ਵਾਹਤਾ, ਹੁਣ ਲਾ ਕੇ ਤੜਕੇ ਸੁਹਾਗਾ ਤੇ ਵੱਟਾਂ ਪਾ ਦਾਂਗੇ। ਪਹਿਲਾਂ ਉਧਰ ਵਾਹ ਕੇ ਆਵਾਂਗੇ ਠੇਕੇ ਵਾਲੇ ਚ ਨਰਮੇ ਵਾਲਾ, ਏਕਮ ਵਾਹੀ ਜਾਂਦਾ। ਚੱਲ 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 ਚੱਲ।
ਤੇ ਇਹ 'ਚ ਰੌਣੀ ਕਰਨ ਤੋਂ ਬਾਅਦ ਰੂੜੀ ਪਾਵਾਂਗੇ। ਇਹ ਤਾਂ ਬੀਜਾਂ ਕਣਕ ਇੱਕ ਕਿਆਰਾ ਉਧਰ ਸਿਰੇ ਛਟੀਆਂ ਕੰਨੀ ਜਾਵੀਂ ਖਾਤਰ ਰੱਖ ਲਾਂਗੇ। ਇਹ ਕਿਉਂ ਜਾਂਦਾ ਬਾਈ? ਚੱਲ ਕੱਪੂ ਫਿਰਦਾ, ਤੂੰ ਭਾਂਡੇ ਨਾ ਜੂਠੇ ਕਰਦੀ ਸਾਡੇ। ਆ ਇੱਥੇ ਮੋੜ ਦਾ ਕਰਕੇ ਨਾ ਇੱਥੇ ਨਹੀਂ ਲੱਗੀ ਸਮਾਰ ਕੇ ਤਵੀ, ਇਹ ਹਲ ਲਾਵਾਂਗੇ। ਇੱਧਰ ਕੁੱਪ ਆ ਗਿਆ, ਮੋੜ ਦਾ ਕਰਕੇ ਲੱਗੀਆਂ ਨਹੀਂ ਸਹੀ। ਇੱਕ ਧੂਵੀਆਂ ਤਿੰਨ ਵਾਰਾਂ ਮਾਰਤੀਆਂ, ਕੱਖ ਕੁੱਖ ਜ਼ਿਆਦਾ ਕਿਧਰ ਹੀ ਗਿਆ। ਤਿੱਖੀਆਂ ਤਾਂ ਬਹੁਤ, ਲਾਗ ਤਾਂ ਬਹੁਤ ਹੰਡਿਆਈ ਜਾਣੇ ਤਵੀਆਂ ਦੇ, ਪਰ ਖਾਲੀ ਪਾਉਂਦੀਆਂ। ਇੱਥੇ ਜਾਣ ਕੇ ਲਾਈ ਆ ਮੋਟੀ ਦੂਰੀ ਵੀ ਤੀਹ ਵਾਰ ਲਾਈ ਆ ਵੀ ਵੱਟ ਮੋਟੀ ਹੋ ਜੂਗੀ। ਤੇ ਤੋਰਨ ਵਾਲੀ ਪਰੜੀ ਬਣਾਵਾਂਗੇ, ਕਿਉਂ ਥੱਲੇ ਨੀਵਾਂ ਪਾਣੀ ਟੁੱਟ ਜਾਂਦਾ। ਸਿਰੇ ਵਾਲਾ ਕਿਆਰਾ ਪਤਲਾ ਪਾ ਕੇ ਇਹਦੀ ਤੁਰਨ ਵਾਲੀ ਪਰੜੀ ਬਣਾ ਦਾਂਗੇ। ਇਹ ਕੰਮ ਕਰੀ ਜਾਂਦਾ ਗਰਦੋ ਗੋਰ। ਫਿਰ ਆਹ ਲੱਕੜਾਂ ਜਿਹੀਆਂ ਵੀ ਲੈ ਕੇ ਜਾਵਾਂਗੇ, ਉਹ ਛਾਂਗੀਆਂ ਬਰਕੈਣ ਜੀ ਅੜਦੀ ਸੀ ਛਤਰੀ 'ਚ, ਉਹ ਛਾਂਗਤੀ ਤੇ ਟਾਹਲੀ। ਮਸ਼ੀਨ ਵਾਲਿਆਂ ਨੇ ਝੋਨਾ ਦੱਸਿਓ ਵੀ ਕਿਹਦਾ ਕਿਹਦਾ ਖਰਾਬ ਕੀਤਾ ਐਤਕੀ। ਸਾਡਾ ਤਾਂ ਬਹੁਤ ਖੰਡਾਇਆ ਗਾ, ਜਿਵੇਂ 3 ਕਿੱਲੋ ਮਰਲੇ ਦਾ ਬੀ ਪਾਇਆ ਹੁੰਦਾ ਨਾ, ਐਂ ਖੰਡਾਤਾ। ਦੱਸਿਓ ਵੀ ਕਿਹਦਾ ਕਿਹਦਾ ਮਸ਼ੀਨ ਵਾਲਿਆਂ ਨੇ ਖਰਾਬ ਕਰਿਆ ਗਾ ਝੋਨਾ। 5-10 ਮਣ ਆਰਾਮ ਨਾਲ ਹੀ ਕਿੱਲੇ ਦਾ ਘਟ ਗਿਆ। ਰੇਹ ਵਾਲੀਆਂ ਢੇਰੀਆਂ ਉੱਤੋਂ ਦੀ ਵੀ ਉਹੀ ਭਜਾਉਂਦਾ ਫਿਰਦਾ। ਚਲੋ ਮਿਲਦੇ ਆਂ ਜੀ ਸੁਬਾਹ, ਤਵੀਆਂ ਮਾਰ ਕੇ ਤੜਕੇ ਠੇਕੇ ਵਾਲੇ 'ਚ ਵਾਹ ਕੇ ਆਵਾਂਗੇ। ਦੇਖਦੇ ਆਂ ਆਪਦੀ ਮਰਜ਼ੀ ਨਾਲ ਕਿਵੇਂ ਕਰੀ ਜਾਂਦਾ ਗਾ, ਵੱਟ ਨਾਲ ਖਾਈ ਪਾਊਗਾ। ਪੂਰਾ ਗੇੜਾ ਲਾਤਾ ਉੱਥੇ ਹੀ। ਚਲੋ ਮਿਲਦੇ ਆਂ ਜੀ ਬਾਅਦ ਚ।